ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਹਿਰ ਦਾ ਬਹੁਤ ਸ਼ੋਰ ਮਚਾਇਆ ਬਿਕਾਊ ਮੀਡੀਆ ਨੇ ਔਰ ਬੋਕਰ ਪਾਰਟੀ ਦੇ ਜਿਹੜੇ ਫਰਸਟ੍ਰੇਟਿਡ ਲੀਡਰਸ ਨੇ ਜਿਹੜੇ ਹਤਾਸ਼ ਨੇ ਮਯੂਸ ਨੇ ਉਹਨਾਂ ਨੇ ਬਹੁਤ ਹਰ ਕਿਸਮ ਦਾ ਝੂਠ ਬੋਲਿਆ ਕਿ ਖੇਰੇ ਨੂੰ ਵੱਡਾ ਝਟਕਾ ਹਾਈ ਕੋਰਟ ਨੇ ਪਟੀਸ਼ਨ ਕਰਤੀ ਰੱਦ ਖੇਰੇ ਦੀ ਐਂਟੀਸੀਪੇਟਰੀ ਬੇਲ ਹੋਈ ਰੱਦ ਅਰੈਸਟ ਕਿਸੇ ਵੀ ਮੌਕੇ ਔਰ ਕੁਛ ਤਾਂ ਕਮੜੇ ਬੰਦੇ ਆਮ ਆਦਮੀ ਪਾਰਟੀ ਦਾ ਇੱਕ ਮੈਂ ਦੇਖ ਰਿਹਾ ਸੀ ਕੁਲਦੀਪ ਧਾਲੀਵਾਲ ਉਹ ਤਾਂ ਇਹ ਕਹਿ ਰਿਹਾ ਸੀਗਾ ਕਿ ਜੀ ਹੁਣ ਐਨਡੀਪੀਐਸ ਕੇਸ ਵਿੱਚ ਬਹੁਤ ਅੱਗੇ ਖੁਲਾਸੇ ਹੋਣਗੇ ਤੇ ਐਨਡੀਪੀਐਸ ਕੇਸ ਵਿੱਚ ਅਨਾਂ ਦੀ ਐਂਟੀਸਿਪੇਟਰੀ ਬیل ਰੱਦ ਹੋ ਗਈ ਆਪੇ ਹੀ ਪਾਤੀ ਆਪੇ ਹੀ ਲੈ ਲਈ ਦੋਸਤੋ ਦੇਖੋ ਜਦੋਂ ਵੀ ਕੋਈ ਸਰਕਾਰ ਨਾਲ ਤੁਸੀਂ ਲੜਦੇ ਹੋ ਤੇ ਉਹਦੀ ਕੀਮਤ ਅਦਾ ਕਰਨੀ ਪੈਂਦੀ ਆ ਮੇਰੇ ਤੇ ਪੰਜ ਮੁਕਦਮੇ ਕੀਤੇ ਨੇ ਝੂਠੇ ਭਗਵੰਤਪານ ਦੀ ਸਰਕਾਰ ਨੇ ਪੰਜ ਕਿਜਰੀਵਾਲ ਤੇ ਸੂਡੀਆਂ ਤੇ 1 1 2 ਦੇ ਵਿੱਚ 2 2 ਵਿੱਚ ਰੋਪੇ ਨੇ ਚਿੱਕਾ ਮਾਰਦੇ ਨੇ ਔਰ ਜਦੋਂ ਮੈਨੂੰ ਐਨਡੀਪੀਐਸ ਕੇਸ ਵਿੱਚ ਵੇਲ ਮਿਲਦੀ ਸੀ ਸ਼ਾਇਦ 15 ਜਨਵਰੀ 2024 ਨੂੰ ਪੰਜਵਾਂ ਮੁਕੱਦਮਾ ਉਦਨੇ ਦਰਜ ਕੀਤਾ ਸੁਭਾਨਪੁਰ ਪੁਲਿਸ ਸਟੇਸ਼ਨ 2 ਵਜੇ ਤੜਕੇ ਖਲਾ ਕੇ ਕਿ ਖੇਰੇ ਨੇ ਜੇਲ੍ਹ 'ਚ ਬੈਠੇ ਨੇ ਵਿਟਨੈਸਸਿਜ਼ ਨੂੰ ਗਵਾਵਾ ਨੂੰ ਧਮਕਾਇਆ ਤੇ ਡਰਾਇਆ ਔਰ ਮੈਨੂੰ 10 15 ਦਿਨ ਹੋਰ ਜੇਲ੍ਹ ਵਿੱਚ ਰੱਖਿਆ ਗਿਆ ਇਹਦਾ ਮਤਲਬ ਸਾਫ਼ ਹੋ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੇਰੇ ਦੇ ਸ਼ਰੇਆਮ ਬਦਲਾਖੋਰੀ ਹੋ ਰਹੀ ਔਰ ਜਿਹੜਾ ਐਨਡੀਪੀਐਸ ਦਾ ਕੇਸ ਵੀ ਆ ਉਹ 9 ਸਾਲ ਪੁਰਾਣਾ ਜਿਹਦੇ ਵਿੱਚ ਭਗਵੰਤ ਮਾਨ ਨੇ ਮੇਰੇ ਹੱਕ ਵਿੱਚ ਬਿਆਨ ਦਿੱਤੇ ਨੇ ਕਿ ਖੇਰਾਂ ਦੇ ਖਿਲਾਫ ਬਹੁਤ ਵੱਡੀ ਬਦਲਾਖੋਰੀ ਹੋ ਰਹੀ ਹੈ ਮੈਂ ਇਸ ਮਸਲੇ ਨੂੰ ਪਾਰਲੀਮੈਂਟ ਵਿੱਚ ਚੁੱਕੂੰਗਾ ਤੁਸੀਂ ਉੱਥੇ ਵੀਡੀਓਸ ਸੁਣ ਲਿਆ ਹੁਣ ਜਿਹੜਾ ਇਹ ਅੱਜ ਵਾਲੀ ਮੇਰੀ ਪਟੀਸ਼ਨ ਸੀਗੀ ਉਹ ਇਹ ਸੀਗੀ ਕਿ ਇੱਕ 2024 ਚ ਇਹਨਾਂ ਨੇ ਇੱਕ ਵਿਜੀਲੈਂਸ ਵਿਭਾਗ ਨੇ ਮੇਰੇ ਖਿਲਾਫ ਇੱਕ ਇਨਕੁਆਇਰੀ ਸ਼ੁਰੂ ਕੀਤੀ ਹੋਈ ਸੀ ਔਰ ਜਿਹੜਾ ਹੁਣ BNS ਦਾ ਲਾਅ ਹੈ ਜਿਹਨੇ IPC ਨੂੰ ਰਿਪਲੇਸ ਕੀਤਾ ਸੈਕਸ਼ਨਸ ਨੇ ਉਹ ਕਹਿੰਦਾ ਕਿ ਕੋਈ ਵੀ ਇਨਕੁਆਇਰੀ ਦਾ ਓਪਨ ਐਂਡਡ ਨਹੀਂ ਰੱਖ ਸਕਦੇ ਜੀ 1.5 2 ਸਾਲ ਤੋਂ ਅਡੀ ਇਨਕੁਆਇਰੀ ਚੱਲ ਰਹੀ ਜੀ ਚੱਲ ਰਹੀ ਹੈ ਜੀ ਤੇ ਮੈਨੂੰ ਇਹ ਸ਼ੁਭਾ ਸੀਗਾ ਕਿ ਮੈਨੂੰ ਉਸ ਵਿਜੀਲੈਂਸ ਦੀ ਇਨਕੁਆਇਰੀ ਦੇ ਆਧਾਰ ਦੇ ਉੱਤੇ ਇੱਕ ਹੋਰ ਝੂਠੇ ਪਰਚੇ ਵਿੱਚ ਅਰੈਸਟ ਕਰਨਗੇ ਹਾਈ ਕੋਰਟ ਜਾਣਾ ਕੋਈ ਵੀ ਲੀਗਲ ਰਿਲੀਫ ਲੈਣੀ ਮੇਰਾ ਆਪਣਾ ਇੱਕ ਲੈਜਿਟਿਮੇਟ ਰਾਈਟ ਹੈ ਇਸ ਹੀ ਹਾਈਕੋਰਟ ਪਟੀਸ਼ਨ ਪਾਤੀ ਕਿ ਜੀ ਸਾਨੂੰ ਖਦਸ਼ਾ ਕਿ ਆ ਜਿਹੜੀ ਇੱਕ ਇਨਕੁਆਇਰੀ ਚੱਲ ਰਹੀ ਹੈਗੀ ਇਹ ਵੈਜੀਲੈਂਸੀ ਇਹਦੇ ਚ ਮੈਨੂੰ ਇਹ ਬਦਲਾਖੋਰੀ ਦੇ ਤਹਿਤ ਅਰੈਸਟ ਕਰ ਸਕਾਰੀ ਬਣੇ ਜਿਹੜਾ ਜਸਟਿਸ ਮਿਸਟਰ ਦਈਆ ਨੇ ਐਮਪੀ ਐਮਐਲਏ ਦਾ ਬੈਂਚ ਆ ਇੱਕੀ ਬੈਂਚਾ ਜਿਹੜਾ ਐਮਪੀ ਤੇ ਐਮਐਲਏ ਦੇ ਕੇਸ ਹੁੰਦੇ ਆ ਉਹਨਾਂ ਦਾ ਆਰਡਰ ਹੈ ਤੁਸੀਂ ਪਹਿਲਾਂ ਇੱਕ ਵਾਰੀ ਆਰਡਰ ਤੇ ਡੇਟ ਦੇਖ ਲਓ 13 ਅਗਸਟ ਔਰ ਇਹ ਆਰਡਰ ਤੇ ਨਿਕਾ ਮਾ ਤੋਂ ਮੈਂ ਤੁਹਾਨੂੰ ਥੋੜਾ ਇਹਦੀ ਜਸਟ ਵੀ ਸਮਝਾ ਦਿੰਦਾ ਆ ਆ ਅਗਲਾ ਪੇਜ ਵੀ ਇਸ ਆਰਡਰ ਦਾ ਉਹਨੂੰ ਵੀ ਮੈਂ ਹਾਈਲਾਈਟ ਕੀਤਾ ਰੈਲੇਵੈਂਟ ਪੋਰਸ਼ਨ ਆ ਇੱਕ ਵਾਰ ਤੁਸੀਂ ਇਸ ਆਰਡਰ ਤੇ ਕੰਝਸਟ ਸਕਰੋਲ ਕਰ ਲਓ ਤਾਂ ਕਿ ਤੁਸੀਂ ਅੱਛੇ ਤਰੀਕੇ ਦੇ ਨਾਲ ਆਪ ਵੀ ਪੜ ਸਕੋ ਹੁਣ ਇਸ ਆਰਡਰ ਵਿੱਚ ਕੀ ਹੋਇਆ ਕਿ ਜਦੋਂ ਸਵੇਰੇ ਸਰ ਦਾ ਕੇਸ ਲਗਿਆ ਤਾਂ ਜਿਹੜਾ ਸਰਕਾਰੀ ਵਕੀਲ ਸੀ ਐਡੀਸ਼ਨਲ ਐਡਵੋਕੇਟ ਜਨਰਲ ਪੇਸ਼ ਹੋਇਆ ਉਹਨੂੰ ਜੱਜ ਸਾਹਿਬ ਨੇ ਪੁੱਛਿਆ ਕਿ ਆਹ ਪਟੀਸ਼ਨਰ ਦੀ ਇੱਕ ਥੀਓਰੀ ਪੁਆਇੰਟ ਹੈ ਕਿ ਤੁਸੀਂ ਕੋਈ ਪੁਰਾਣੀ ਇਨਕੁਆਇਰੀ ਚਲਾ ਰਹੇ ਹੋ ਡਿਸਪਰੋਪੋਰਸ਼ਨਟ ਐਸੈਟਸ ਦੀ ਡੀਏ ਰਿਜੇ ਵਿੱਚ ਬਾਕੀ ਰੀਡਰਸ ਨੂੰ ਫੜਦੇ ਨੇ ਤੇ ਇਹਦੇ ਬਾਰੇ ਤੁਹਾਡਾ ਕੀ ਸਟੈਂਡ ਹੈ ਉਹ ਕਹਿੰਦਾ ਜੀ ਕਿ ਹਾਂ ਇਨਕੁਆਇਰੀ ਹੈ 2024 ਲੇਕਿਨ ਨਾ ਤਾਂ ਅਸੀਂ ਇਹਨਾਂ ਨੂੰ ਕੋਈ ਨੋਟਿਸ ਦਿੱਤਾ ਜੀ ਮਿਸਟਰ ਖੇਰਾ ਨੂੰ ਤੇ ਨਾ ਕੋਈ ਸਾਨੂੰ ਇਹਨਾਂ ਇਹਨਾਂ ਨੂੰ ਕੋਈ ਅਰੈਸਟ ਕਰਨ ਦੀ ਕੋਈ ਹਲੇ ਕੋਈ ਕਿਸੇ ਤਰ੍ਹਾਂ ਦੀ ਸਰਕਾਰ ਦੀ ਕੋਈ ਯੋਜਨਾ ਹੈ ਐਗਜ਼ੈਕਟ ਵਰਡ ਤੁਹਾਨੂੰ ਪੜ੍ਹ ਦਿੰਦਾ ਮੈਂ ਉਹ ਕਹਿੰਦਾ ਲਰਨਡ ਸਟੇਟ ਕਾਉਂਸਲ ਡਸ ਨਾਟ ਡਿਸਪਿਊਟ ਦੈਟ ਇਜ਼ ਇਨ ਦੈਟ ਐਨ ਇਨਕੁਆਇਰੀ ਇਜ਼ ਪੈਂਡਿੰਗ ਅਗੇਂਸਟ ਦਾ ਪਟੀਸ਼ਨਰ ਯਾਨੀ ਕਿ ਮੈਂ ਇੱਕ ਪਟੀਸ਼ਨਰ ਕਹਿੰਦਾ ਇਨਕੁਆਇਰੀ ਹੈਗੀ ਆ ਬਟ ਕੰਟੈਂਟਸ ਦੈਟ देयर इज नो ਐਪਰੀਹੈਂਸ਼ਨ ਆਫ ਹਿਸ ਅਰੈਸਟ ਐਜ਼ ਆਫ ਨਾਓ ज द विजिलस इश्यूडीगे विजिलेंस ने मैं ना कोई इन व्यू देअर वकील एंड द पटीशन इज डिस्पोज ऑफ एज सच डिस्पोज ऑफ डिसमिस्ड नहीं डिस्पोजड ऑफ और जस्टिस का नाम लिखा थे और पहला फैक्ट जो भी बड़े इंटरस्टिंग है the apprehension the apprehension is evident on account of the fact that the petitioner being an opposition ml mere matlab kya ho raha hai i couldn't record karaya has been opposing various acts of omission and commission on the part of the state government and more particularly the chief minister matlab kyon ke khaira sarkar de jide taandliyan karde ne ona ona sare masliyan nu oh ujagar karta va aur khas taur te chief minister kyon ke piche recently tohanu sab nu pata hai ke 144 ਟヨタ ਹਾਈਲਕਸ ਦੀਆਂ ਗੱਡੀਆਂ ਬਤੌਰ ਹੋਮ ਮਿਨਿਸਟਰ ਭਗਵੰਤ ਮਾਨ ਨੇ ਖਰੀਦੀਆਂ ਬੀਜੀਪੀ ਦੇ ਨਾਮ ਤੇ ਬਿਲਿੰਗ ਸੀ ਕੀਤੀ ਔਰ ਅਸੀਂ ਬਹੁਤ ਕੰਪਲੇਂਟਸ ਕੀਤੀਆਂ ਬੀਜੀਪੀ ਨੂੰ ਖੁੱਦ ਕੀਤੀ ਈਡੀ ਸੀਪੀਆਈ ਸਾਰੇ ਗਵਰਨਰ ਨੂੰ ਕਿ ਇਹਦੀ ਜਾਂਚ ਕਰਾਓ ਕਿ ਇੱਕ ਜਦੋਂ ਆਦਮੀ ਟヨタ ਦੀ ਇੱਕ ਗੱਡੀ ਲੈਂਦਾ ਉਹਨੂੰ 10 ਤੋਂ 15 ਲੱਖ ਰੁਪਏ ਕਮਿਸ਼ਨ ਡਿਸਕਾਊਂਟ ਮਿਲਦਾ ਇਹਨਾਂ ਨੇ 144 ਲਈਆਂ ਤੇ ਇਹਨਾਂ ਨੇ ਡਿਸਕਾਊਂਟ ਲਿਆ ਹੀ ਨੀਗਾ ਮਤਲਬ ਲਿਆ ਤਾਂ ਹੈ ਫੁੱਲ ਪੈਸਾ ਤੁਹਾਡੇ ਸਰਕਾਰ ਦਾ ਲੋਕਾਂ ਦਾ ਦੇ ਕੇ ਤੇ ਮੁੜ ਕੇ ਕਮਿਸ਼ਨ ਖਾਦਾ ਕਿੱਕਬੈਕ ਕਮਿਸ਼ਨ ਖਾਦਾ ਹੁਣ ਇਹਨਾਂ ਨੂੰ ਬਹੁਤ ਚੁੱਪੀ ਉਹ ਗੱਲ ਉਦੋਂ ਦੇ ਇਹ ਮਨਸੂਬੇ ਬਣਾ ਰਹੇ ਸੀ ਕਿ ਤੇ ਆਫਟਰ ਆਲ ਪੁਲਿਸ ਦੇ ਵਿੱਚ ਸਾਡੇ ਵੀ ਸੋਰਸਸ ਨੇ ਜਿਹੜੇ ਲੋਕ ਸਾਡੇ ਨਾਲ ਹਮਦਰਦੀ ਐਕਚੁਅਲੀ ਜੀ ਸਾਰੀ ਸਰਕਾਰ ਦੇ ਅਫਸਰ ਸਾਹਿਬ ਸਾਡੇ ਨਾਲ ਹਮਦਰਦੀ ਕਰਦੀ ਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਉਹ ਸਾਨੂੰ ਤਲਾਹ ਕਰਦੇ ਕਿ ਤੁਸੀਂ ਥੋੜਾ ਵਿਚਾਰ ਰੱਖਣਾ ਇਹ ਤੁਹਾਨੂੰ ਕਿਸੇ ਇੱਕ ਛੇਵੇਂ ਝੂਠੇ ਮੁਕਦਮੇ ਵਿੱਚ ਅਰੈਸਟ ਕਰਨਗੇ ਤੇ ਮੈਂ ਸਰਕਾਰ ਨੂੰ ਪੁੱਛਣਾ ਚਾਹਣਾ ਆ ਜਿਹੜੇ ਮੰਤਰੀ ਸੰਤਰੀ ਜੇ ਬੋਲਦੇ ਇਹਨਾਂ ਦੇ ਆਤਮਾਤਕ ਟਾਈਪ ਕਦੀ ਆਪਣੀ ਸਰਕਾਰ ਨੂੰ ਪੁੱਛਿਆ ਕਿ ਕਟਾਰੂ ਚੱਕ ਦਾ ਕੀ ਕੀਤਾ ਤੁਸੀਂ ਸਰਬਜੀਤ ਘੋੜ ਮਾਨੂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ 144 ਟਾਇਓਟਾ ਹਾਈਲੈਕਸ ਗੱਡੀਆਂ ਦਾ ਤੁਸੀਂ ਕੀ ਕੀਤਾ ਹੁਣ ਲੈਂਡ ਪੂਲਿੰਗ ਦੇ ਵਿੱਚ ਤੁਸੀਂ ਲੋਕਾਂ ਦੀਆਂ ਜੁੱਤੀਆਂ ਤੋਂ ਡਰਦੇ ਤੁਸੀਂ ਇਹ ਲੈਂਡ ਪੂਲਿੰਗ ਵਾਪਸ ਲਈ ਤੇ ਜਿਨ੍ਹਾਂ ਲੋਕਾਂ ਨੇ ਸਾਰਿਆਂ ਨੇ ਵਜਾਹਤ ਕੀਤੀ ਕਿ ਲੈਂਡ ਪੂਲਿੰਗ ਬਹੁਤ ਅੱਛੀ ਆ ਮੰਤਰੀਆਂ ਸੰਤਰੀਆਂ ਐਮਐਲਏ ਨੇ ਕੀ ਉਹਨਾਂ ਨੂੰ ਜਨਤਕ ਮਾਫੀ ਨਹੀਂ ਮੰਗਣੀ ਚਾਹੀਦੀ ਜਦ ਮੈਂ ਇਹ ਗੱਲਾਂ ਕਰਦਾ ਸਾਰੀਆਂ ਤਾਂ ਇਹਨਾਂ ਨੂੰ ਬਹੁਤ ਚੁੱਪਦੇ ਹਾਂ ਮੈਂ ਤਾਂ ਚੁੱਪ ਲੈਣ ਔਰ ਮੈਂ ਜਿੱਦਾਂ ਪਹਿਲਾਂ ਵੀ ਕਿਹਾ ਸੀਗਾ ਕਿ ਮੈਂ ਦੇਖੋ ਗੱਲ ਇਹ ਆ ਕਿ ਕੋਈ ਵੀ ਜਦੋਂ ਤੁਸੀਂ ਕਿਸੇ ਨਿਜ਼ਾਮ ਦੇ ਉਲਟ ਚੱਲਣਾ ਵਾ ਉਹਦੀ ਕੀਮਤ ਅਦਾ ਕਰਨੀ ਪੈਂਦੀ ਉਹ ਕੀਮਤ ਮੈਂ ਅਦਾ ਕੀਤੀ ਆ ਪਹਿਲਾਂ 5 ਝੂਠੇ ਮੁਕੱਦਮੇ ਵਿੱਚ ਅਗਰ ਕੁਛ ਈਮਾ ਵੀ ਕਰਨਗੇ ਅਗਰ ਕੋਈ ਚੋਰੀ ਚੋਰ ਦਰਵਾਜ਼ੇ ਰਹੀ ਮੈਨੂੰ ਅਰੈਸਟ ਵੀ ਕਰਨਗੇ ਤਾਂ ਆਈ ਡੂ ਨਾਟ ਪਾਦਰ ਔਰ ਦੂਜੇ ਪਾਸੇ ਕੇਜਰੀਵਾਲ ਤੇ ਸੁਸੋਦੀਆ ਕੀ ਚੀਕਾ ਮਾਰਦੇ ਨੇ ਜਦੋਂ ਉਹਨਾਂ ਨੂੰ ਬੀਜੇਪੀ ਦੀ ਈਡੀ ਤੇ ਸੀਬੀਆਈ ਅਰੈਸਟ ਕਰਦੀ ਸਾਡੇ ਸਾਥ ਧੁੱਕਾ ਦੜੀ ਹੋ ਰਹੀ ਹੈ ਸਾਡੇ ਸਾਥ ਬਦਲਾ ਖੂਰੀ ਹੋ ਰਹੀ ਹੈ ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਆਪਣੇ ਗਰੂਥੀਆਂ ਨਾਲ ਮਚ ਮੋਰ ਦੈਨ ਵਾਟ ਦਾ ਬੀਜੇਪੀ ਡਸ ਟੂ ਯੂ ਇਨ ਦਾ ਸੈਂਟਰ ਤੁਹਾਡਾ ਮਤਲਬ ਹੈ ਕਿ ਜੋ ਵੀ ਦੇ ਬੀਜੇਪੀ ਦੀ ਕਾਰਜ ਸ਼ੈਲੀ ਆ ਉਹਦੇ ਨਾਲ ਵੱਧ ਤੁਸੀਂ ਬਦਲਾ ਖੋਰ ਬੰਦੇ ਹੋ ਇਸ ਕਰਕੇ ਮੇਰਾ ਇਹ ਫਰਜ਼ ਸੀਗਾ ਕਿ ਮੈਂ ਤੁਹਾਨੂੰ ਅੱਜ ਹਾਈ ਕੋਰਟ ਦਾ ਆਰਡਰ ਪਬਲਿਕ ਡੋਮੇਨ ਚ ਲਿਆ ਦਿਆਂ ਔਰ ਸਾਰਾ ਤੁਹਾਨੂੰ ਅੱਛੀ ਤਰ੍ਹਾਂ ਮੈਂ ਪੜਾਤਾ ਦਿਖਾਤਾ ਔਰ ਮੈਨੂੰ ਬੜਾ ਦੁੱਖ ਆ ਕਿ ਮੀਡੀਆ ਜਿਹੜਾ ਨਾਲੇ ਕਹਿੰਦੇ ਅਸੀਂ ਸਾਡਾ ਜੀ ਚੌਥਾ ਪਿੱਲਰ ਹੈ ਮੀਡੀਆ ਡੈਮੋਕ੍ਰੇਸੀ ਦਾ ਕਾਲਾ ਚੌਥਾ ਪਿੱਲਰ ਯਾਰ ਤੁਸੀਂ ਇੰਨਾ ਝੂਠ ਬੋਲਦੇ ਹੋ ਇੰਨਾ ਜ਼ਿਆਦਾ ਕੈਰੈਕਟਰ ਅਸੈਸੀਨੇਸ਼ਨ ਕਰਦੇ ਹੋ ਬੰਦਿਆਂ ਦੀ ਔਰ ਮੈਂ ਕੱਲ ਸਵੇਰੇ ਇੱਕ ਸਾਡਾ ਡਿਫੈਮੇਸ਼ਨ ਨੋਟਿਸ ਜਿਹੜਾ ਸਾਰੇ মিডিਆ ਜਿਹੜੇ ਜਿਹੜੇ মিডিਆਜ਼ ਨੇ ਜਿਹੜਾ ਖਾਸ ਤੌਰ ਤੇ ਰੋਜ਼ਾਨਾ ਸਖੋਕਸਮੈਨ, ਪ੍ਰੋ ਪੰਜਾਬ ਟੀਵੀ, ਡੇਲੀ ਪੋਸਟ ਟੀਵੀ, ਨਿਊਜ਼ 18 ਚੈਨਲ ਅਤੇ ਹੋਰ ਇਹਨਾਂ ਦੇ ਜਿਹੜੇ ਇਦਾਂ ਦੇ ਬਕਾਊਪ ਆਈ ਸੌਰੀ ਟੂ ਸੇ ਮੈਨੂੰ ਦੁੱਖ ਨਾ ਕਹਿਣਾ ਪੈ ਰਿਹਾ ਤੁਹਾਡਾ ਕੰਮ ਹੈ ਯਾਰ ਕਿ ਤੁਸੀਂ ਲੋਕਾਂ ਨੂੰ ਸੱਚੀ ਖਬਰ ਸੁਣਾਓ ਤੁਸੀਂ ਤਾਂ ਸੱਚ ਦੀ بجائے ਹਾਈ ਕੋਰਟ ਦਾ ਆਰਡਰ ਤਾਂ ਮੈਨੂੰ ਮਿਲਿਆ ਹੁਣ ਜੀ ਸ਼ਾਮੀ ਅਪਲੋਡ ਹੋਇਆ ਇੰਟਰਨੈਟ ਤੇ ਕੋ 6 ਵਜੇ ਤੋਂ ਬਾਅਦ ਮੈਨੂੰ ਹੁਣ ਆਰਡਰ ਮਿਲਦਾ ਵਾ ਤੇ ਇਹ ਸਵੇਰੇ 10:30 ਵਜੇ ਚਲਾਉਣ ਲੱਗ ਜਾਂਦੇ ਖੇਰੇ ਨੂੰ ਝਟਕਾ ਖੇਰੇ ਨੂੰ ਝਟਕਾ ਇਹ ਕੋ ਤਰੀਕਾ ਹੈ মিডিਆ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਯਾਰ ਤੁਸੀਂ ਤਾਂ ਫਿਰ ਪੇਡ ਮਸਟੈਂਰੀਜ਼ ਹੋ ਗਏ ਹੋ ਇਹਦਾ ਮਤਲਬ ਕੱਲ ਨੂੰ ਸਰਕਾਰ ਤੁਹਾਨੂੰ ਪੈਸੇ ਦੇਵੇਗੀ ਤੇ ਤੁਸੀਂ ਆਪਣੇ ਟੱਬਰ ਦੇ ਵੀ ਖਿਲਾਫ ਖਬਰ ਚਲਾ ਸਕਦੇ ਹੋ ਤੁਸੀਂ ਤਾਂ ਪੁਲਿਸ ਨਾਲੋਂ ਵੀ ਜ਼ਿਆਦਾ ਗੇਗੁਜ਼ਰੇ ਨਿਕਲੇ ਹੋ ਕੱਲ ਨੂੰ ਤੁਸੀਂ ਕੋਈ ਮਤਲਬ ਬਦਨਾਮੀ ਕਰਦੇ ਤੁਸੀਂ ਆਪਣੇ ਫੈਮਿਲੀ ਮੈਂਬਰਸ ਦੀ ਬਦਨਾਮੀ ਵੀ ਕਰ ਸਕਦੇ ਜਸਟ ਫਾਰ ਸਮ ਲਿਟਲ ਬਿਟ ਆਫ ਮਨੀ ਇੰਨੇ ਪੈਸੇ ਵਾਸਤੇ ਇਹਨੂੰ ਅੰਗਰੇਜ਼ੀ ਚ ਕਹਿੰਦੇ ਨੇ पेड मर्सनरिस पंजाबी چون ਸ਼ਬਦ ਬੜਾ ਚੁਭਣਾ ਇਹਨਾਂ ਨੂੰ ਇਹਨੂੰ ਕਹਿੰਦੇ ਨੇ ਪਹਾੜੇ ਦੇ ਟੱਟੂ డు ਨਾਟ ਬਿਕਮ ਪਹਾੜੇ ਦੇ ਟੱਟੂ ਪਲੀਜ਼ ਫॉर गॉड ਸੇਕ ਇਸ ਦੇਸ਼ ਵਿੱਚ ਜਿਵੇਂ rahul gardi ਉੱਤੇ ਲੜ ਰਿਹਾ ਵੋਟ ਚੋਰੀ ਦੇ ਮਸਲੇ ਦੇ ਵਿੱਚ ਵੋਟ ਚੋਰੀ ਕੀਤੀ ਹੈ ਇਹਨਾਂ ਨੇ ਸ਼ਰਿਆਮ ਮੈਂ ਉਹਨੂੰ ਦਾਤ ਦਿਨਾ ਰਹੂੰਗਾ ਗਾਂਧੀ ਨੂੰ ਕਿ ਜਿਸ ਢੰਗ ਦੇ ਨਾਲ ਉਹ ਲੜਾਈ ਲੜ ਰਿਹਾ ਸਾਰੇ ਦੇਸ਼ ਦੇ ਸਿਸਟਮ ਦੇ ਨਾਲ ਇੱਕਦਮ ਮੀਡੀਆ ਨੂੰ ਉਹਦਾ ਵੀ ਸਾਥ ਦੇਣਾ ਚਾਹੀਦਾ ਤੇ ਜਿਹੜੇ ਲੋਕ ਇੱਥੇ ਸਰਕਾਰ ਦੀ ਕਰਪਟ ਯੂ ਨੋ ਮੈਕੈਨਿਜ਼ਮ ਦੇ ਖਿਲਾਫ ਲੜ ਰਹੇ ਨੇ ਪਿਛਤਾਚਾਰ ਗਿੱਤਰੀਕੇ ਕਾਰ ਸਕੈਂਡਲ ਸਕੈਮਸ ਟਿਊਟਰ ਹਾਈਲਾਈਟਸ ਨਾਲ ਲੜ ਰਹੇ ਨੇ ਤੁਸੀਂ ਯਾਰ ਉਹਨਾਂ ਦਾ ਸਾਥ ਦਿਓ ਤੁਸੀਂ ਤਾਂ ਸਰਕਾਰੀ ਅਮਲੇ ਦਾ ਸਾਥ ਦੇਣ ਲੱਗ ਗਏ ਉਹ ਝੂਠ ਬੁਲਾਉਣ ਲੱਗ ਗਏ ਤੁਹਾਨੂੰ ਯਾਦ ਹੋਵੇ ਇੱਕ ਵਾਰੀ ਮੈਂ ਵਿਧਾਨ ਸਭਾ ਦੇ ਬਾਹਰ ਨਿਕਲਿਆ ਤੇ ਉੱਥੇ ਮਾਈਕ ਬੜੇ ਸਾਰੇ ਬੇਸ ਸੀਗਾ ਮੈਨੂੰ ਪਤਾ ਸੀਗਾ ਕਿ ਮੀਡੀਆ ਜਿਹੜਾ ਉਹ ਤਾਂ ਪੱਕ ਸਰਕਾਰ ਦਾ ਹੀ ਰੱਖਦਾ ਤੇ ਮੈਂ ਕਿਹਾ ਜੀ ਜਿਹੜੇ ਜਿਹੜੇ ਬਕਾਊ ਮੀਡੀਆ ਨੇ ਉਹ ਪਲੀਜ਼ ਆਪਣੇ ਮਾਈਕ ਚੱਕ ਲਓ ਸਭ ਤੋਂ ਪਹਿਲਾਂ ਉਹ ਇੱਕ ਮਿਨਿਸਟਰ ਕੋਈ ਬਰਾੜ ਸੀਗਾ ਨਿਊਜ਼ 18 ਦਾ ਉਹਨੇ ਆਪਣਾ ਮਾਈਕ ਹਾਂ ਕੇ ਚੱਕਿਆ ਦੈਟ ਮ ਇਹਨਾਂ ਦੇ ਮਨ ਵਿੱਚ ਵੀ ਇੱਕ ਹੱਦਸ਼ਾਹ ਤੇ ਚੋਰ ਨਹੀਂ ਕਿ ਅਸੀਂ ਬਿਕਾਊ ਮੀਡੀਆ ਹਾਂ ਇਹਨਾਂ ਨੇ ਆਪ ਐਡਮਿਟ ਕੀਤਾ ਆਪਣੇ ਆਪਣੇ ਮਾਈਕ ਚੱਕ ਕੇ ਲੈ ਗਏ ਉੱਥੋਂ ਸੋ ਮੇਰੀ ਮੀਡੀਆ ਨੂੰ ਇਹ ਬੇਨਤੀ ਕਹਿ ਲੋ ਨਸੀਹਤ ਕਹਿ ਲੋ ਕਿ ਇੰਨਾ ਕੁਫਰ ਮਤ ਤੋਲੋ ਯਾਰ ਉਹ ਦਿਖਾਓ ਜੋ ਅਸਰ ਹੈ ਲੋਕਾਂ ਨੂੰ ਵਰਨਾ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਕਟੋ-ਕਟੇ ਨਾਲ ਤੇ ਮੀਡੀਆ ਤੇ ਭਰੋਸਾ ਨਾ ਕਰੋ ਜੇ ਮੇਰੇ ਖਿਲਾਫ ਇਦਾਂ ਦੀ ਮਨ ਕਰਦ ਖਬਰਾਂ ਚਲਾ ਸਕਦੇ ਇਹ ਦੁਨੀਆ ਜਹਾਨ ਦੇ ਖਿਲਾਫ ਮਨ ਕਰਦ ਖਬਰਾਂ ਚਲਾ ਸਕਦੇ ਅਖੀਰ ਫਿਰ ਮੈਂ ਅਕਾਲਪੁਰ ਪਾਇਗੁਰੂ ਦਾ ਧੰਨਵਾਦ ਕਰਦਾ ਉਹਨਾਂ ਤੇ ਭਰੋਸਾ ਰੱਖਦਾ ਔਰ ਮੈਂ ਆਪਣਾ ਕੰਮ ਬੇਬਾਗੀ ਵੇ ਬਾਕੀ ਔਰ ਇਨਸਾਫ ਪਸੰਦੀ ਦੇ ਨਾਲ ਤੇ ਨਿਰਡਰਤਾ ਦੇ ਨਾਲ ਆਪਣਾ ਕੰਮ ਜਿਹੜਾ ਉਹ ਕਰਦਾਰੋਂ ਏਦਾਂ ਝੂਠੇ ਬਚਾਣਾ ਤੁਸੀਂ ਮੇਰੀ ਜ਼ੁਬਾਨ ਬੰਦ ਤੇ ਮੇਰੀ ਪੰਜਾਬ ਹਿੱਤ ਦੀ ਐਕਟੀਵਿਟੀ ਬੰਦ ਨਹੀਂ ਕਰਾ ਸਕਦੇ ਮੈਨਾਂ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ